ਸਾਡਾ ਕਰਜ਼ਾ ਮਾਫ ਕਰਨਾ ਚਾਹੀਦਾ ਸਾਨੂੰ, ਅਸੀਂ ਕਿੱਥੋਂ ਲਾਵਾਂਗੇ ਗਰੀਬ ਬੰਦੇ।
ਕਿੰਨਾ ਕਾ
ਸਾਡਾ 50,000 ਕਰਜ਼ਾ।
ਕਰਜ਼ਾ? ਕਾਹਦਾ
ਕਰਜ਼ਾ ਵੀ ਲਿਆ ਸੀ ਘਰ ਵਾਸਤੇ।
ਕਿੰਨੀ ਬੈਂਕ ਚੋਂ ਲਿਆ?
ਹਾਂਜੀ।
ਲਿਆ ਲਿਆ 50,000 ਰੁਪਈਆ ਮੇਰੀ ਗੱਡੀ ਚੋਂ ਲਿਆ, ਗੱਡੀ ਚੋਂ 50,000 ਰੁਪਈਆ ਲਿਆ।
ਸਾਡੇ ਘਰ ਦਿਹਾੜੀ ਕਰਕੇ ਮੁੰਡੇ
ਦਿਹਾੜੀ ਬੰਦੇ ਆ ਸਾਡੇ ਮੁੰਡੇ, ਦਿਹਾੜੀ ਕਰਦੇ ਨੇ।
ਨਹੀਂ, ਮੈਂ ਲਾ ਕੇ ਦੇਣਾ, ਲਿਆ ਲਿਓ।
50-50 ਹਜ਼ਾਰ ਅਸੀਂ ਸਾਰਿਆਂ ਨੇ ਲਿਆ ਸੀ ਆਪਣੇ ਘਰਾਂ ਵਾਸਤੇ ਜੀ।
ਕਿੰਨੇ ਘਰ ਨੇ?
ਕਿੰਨੇ ਘਰ ਨਾ ਮਾਤਾ ਘਰ ਕਿੰਨੇ ਨਾ ਜਿਹੜਾ ਲੈਣਾ ਲੋਨ ਲੈਣਾ ਉਹ ਦੱਸੋ।
ਦਿਹਾੜੀ ਕਰਦੇ ਆ, ਮੇਰਾ ਮੁੰਡਾ ਦਿਹਾੜੀ ਤੇ ਵੇਖ ਲਓ, ਕੋਈ
ਮੇਰਾ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਡੰਗਰ ਨਹੀਂ ਰਹਿ ਗਿਆ, ਕੋਈ ਕੁਛ ਨਹੀਂ ਰਹਿ ਗਿਆ ਸਾਡਾ,
ਮੇਰਾ ਪੁੱਤ ਮੇਰਾ।
ਸਰ, ਉਹ ਜਿਹੜਾ ਹੈ ਨਾ, ਉਹ
ਇੱਕ ਡੰਗਰ ਨਹੀਂ ਰਹਿ
ਹੈਂ?
ਮਤਲਬ ਜਿਹੜੀ ਕੇਸੀਸੀ ਲਿਫਟ ਬਣਦੀ ਸੀ ਨਾ,
ਗਿਆ, ਅਸੀਂ ਕੀ ਕਰਾਂਗੇ?
ਹਾਂ ਹਾਂ,
ਉਹਦੇ ਹਿਸਾਬ ਨਾਲ ਡੰਗਰਾਂ ਦੇ ਹਿਸਾਬ ਦੇ ਅਸੀਂ ਸਾਰਿਆਂ ਨੇ ਲਿਆ ਹੋਇਆ ਸੀ।
ਨਹੀਂ, ਕਿੰਨੇ ਘਰ ਨੇ?
ਇਹ ਟੋਟਲ 8 ਘਰ ਹੈ ਜੀ।
ਅੱਠਾਂ ਘਰਾਂ ਦਾ।
ਮਤਲਬ ਹਰ ਇੱਕ ਕੋਲ ਡੰਗਰ ਸੀਗੇ, ਉਸੇ ਹਿਸਾਬ ਨਾਲ ਆਪਣਾ ਮਾੜਾ ਮੋਟਾ ਕੰਮ।
ਅੱਛਾ, ਚਲੋ ਮੈਨੂੰ ਤੁਸੀਂ ਦੱਸ ਦਿਓ ਤੇ ਫਿਰ ਜੇ ਸਾਰਿਆਂ ਦਾ ਤੇ ਇਹ ਵੀ ਮੇਰੇ ਜਿੰਮੇ ਪਾ ਦੇ।
ਠੀਕ ਹੈ ਸਰ।
ਅੱਜ ਤੋਂ ਭਾਰ ਤੂੰ ਲਾ ਦੇ ਆਪਣੇ 50,000 ਦਾ। ਠੀਕ ਹੈ, ਠੀਕ ਹੈ, ਮੈਂ ਕਰ ਦੂੰ, ਕੋਈ ਗੱਲ ਨਹੀਂ।
ਠੀਕ ਹੈ।
ਨਹੀਂ, ਕੋਈ ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ,
ਅਸੀਂ ਦੁੱਧ ਪਾ ਕੇ ਹੁਣ ਡੰਗਰ ਵੀ ਨਹੀਂ ਰਹਿ ਗਏ, ਮੈਂ ਪੁੱਤ ਕਿੱਥੋਂ ਕਮਾਏਗਾ ਵਿਚਾਰਾ ਦਿਹਾੜੀ ਕਰਕੇ।
ਕੋਈ ਗੱਲ ਨਹੀਂ। ਡੰਗਰ ਕਿੰਨੇ ਰੁੜੇ ਆ?
ਕਹਿੰਦੇ ਤਿੰਨ ਚਾਰ ਸੀਗੇ, ਤਿੰਨ ਹਜ਼ਾਰ ਰੁੜ ਗਏ ਨੇ।
ਤਿੰਨ ਚਾਰ ਰੁੜ ਗਏ ਆ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ
ਇਹ ਆਪ ਫਰਨੀਚਰ ਦਾ ਕੰਮ।
ਨਹੀਂ, ਨਾ ਰੋ, ਕੋਈ ਗੱਲ ਤੁਸੀਂ, ਆਪਾਂ ਤੁਹਾਨੂੰ 2-3 ਦਿਨ ਚ ਕਾਇਮ ਕਰ ਦੇਣਾ।
ਚੱਲ।
ਠੀਕ ਹੈ। ਆ ਆ ਮੈਂ ਲੋਕਾਂ 'ਚ ਕਹਿ ਰਿਹਾ ਵੀ ਤੁਹਾਡੇ ਪੈਸੇ ਵੀ ਲਾ ਦੇਣੇ ਆ ਤੇ ਬਾਕੀ ਵੀ ਤੁਸੀਂ ਬੇਫਿਕਰ ਰਹੋ। 50-50 ਮੈਂ ਤੁਹਾਨੂੰ ਸਭ ਨੂੰ ਦੇ ਰਿਹਾ ਨਾ। ਤੇ ਚੌਥਾ ਕਿਹੜਾ? ਤੁਸੀਂ ਆਓ ਪੜਾਓ। ਇਹ 50 ਹੀ ਹੈ ਨਾ? ਅੱਛਾ, ਆਹ 50 ਹੈ ਜੀ। ਤੁਸੀਂ ਜਿਹੜਾ ਕਿਹਾ ਸੀ ਬੈਂਕ ਦਾ ਕਰਜ਼ਾ ਹੈ ਨਾ, ਸੋ ਇਹ ਮੇਰੇ ਆਪਣੇ ਲੋਕ ਨੇ, ਮੈਂ ਜਿੱਥੇ ਵਿਜ਼ਿਟ ਕਰਕੇ ਆਇਆ ਤਾਸ ਪਿੰਡ ਦੇ ਅੰਦਰ, ਸੋ ਇਹਨਾਂ ਨੇ ਬੈਂਕ ਦਾ ਜਿਹੜੀ ਉਹ ਕਰਜ਼ਾ ਸੀਗਾ ਚਾਰ ਪਰਿਵਾਰਾਂ ਦਾ 50-50 ਹਜ਼ਾਰ ਰੁਪਈਆ, ਸੋ ਮੈਂ 2 ਲੱਖ ਰੁਪਈਆ 50-50 ਹਜ਼ਾਰ ਚਾਰ ਪਰਿਵਾਰਾਂ ਨੂੰ ਦਿੱਤਾ। ਸੋ ਅਗਾਂਹ ਵੀ ਜਿੱਥੇ ਕਿਤੇ ਮਦਦ ਦੀ ਲੋੜ ਹੋਊਗੀ, ਅਸੀਂ ਇਹਨਾਂ ਦੇ ਨਾਲ ਖੜੇ ਆ। ਆਪਣੇ ਲੋਕ ਨੇ, ਆਪਣੇ ਪੰਜਾਬੀ ਨੇ। ਦੇਖੋ, ਮੇਰੇ ਹਲਕੇ ਦਾ ਇਹ ਸਭ ਤੋਂ ਲਾਸਟ ਪਿੰਡ ਆ ਔਰ ਇਹ ਲਾਸਟ ਕੜੀ ਆ ਜਿਹਦੇ ਦੇ ਕੋਲ ਅੱਜ ਆਪਾਂ ਪਹੁੰਚੇ ਆ। ਇਹ ਪਰਿਵਾਰ ਜ਼ਿਲ੍ਹਾ ਮੋਗੇ ਨਾਲ ਸੰਬੰਧਿਤ ਨੇ। ਕੁਝ ਸਾਲ ਪਹਿਲਾਂ ਇੱਥੇ ਆ ਕੇ ਇਹਨਾਂ ਨੇ ਜ਼ਮੀਨਾਂ ਲਈਆਂ, ਉੱਥੋਂ ਵੇਚ ਕੇ ਤੇ ਚੰਗੇ ਭਾਗਾਂ ਨੂੰ ਆਏ ਕਿ ਜ਼ਿੰਦਗੀ ਦਾ ਸਮਾਂ ਇੱਥੇ ਬਿਹਤਰ ਨਿਕਲੂਗਾ, ਪਰ ਇਹ ਕੁਦਰਤ ਆ ਜਿਹਨੇ ਪਤਾ ਨਹੀਂ ਬੰਦੇ ਨੂੰ ਕਿਹੜੇ ਰੰਗ 'ਚ ਕਦੋਂ ਰੰਗ ਦੇਣਾ। ਔਰ ਇਹਨਾਂ ਘਰਾਂ ਦੇ ਵਿੱਚ ਮੈਂ ਅੱਜ ਆਇਆ ਔਰ ਬਹੁਤ ਭਾਰੀ ਮੁਸੀਬਤ ਦੇ ਵਿੱਚੋਂ ਇਹ ਪਰਿਵਾਰ ਉੱਭਰਿਆ। ਅੱਜ ਉੱਭਰੇ ਤਾਂ ਨਹੀਂ ਮੈਂ ਕਹਿ ਸਕਦਾ, ਪਰ ਜ਼ਿੰਦਗੀਆਂ ਬਚ ਗਈਆਂ ਨੇ। ਸਭ ਤੋਂ ਪਹਿਲੋਂ ਇਸ ਗੱਲ ਦੀ ਤਸੱਲੀ ਹੈ। ਇਹਨਾਂ ਦੇ ਪਸ਼ੂ ਵੀ ਕਾਫੀ ਰੁੜੇ ਆ ਤੇ ਦਾਣਾ ਕਿਸੇ ਵੀ ਤਰ੍ਹਾਂ ਦਾ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਅਜੇ ਕਿ ਜ਼ਿਮੀਂਦਾਰ ਪਰਿਵਾਰ ਨੇ, ਪਰ ਲੋਕਾਂ ਦਾ ਪੇਟ ਪਾਲਣ ਵਾਲੇ ਆ, ਲੇਕਿਨ ਅੱਜ ਹਾਲਾਤ ਇਹ ਆ ਵੀ ਅੱਜ ਇਹਨਾਂ ਦੇ ਘਰ ਜਿਹੜੇ ਦਾਣੇ ਰੱਖੇ ਸੀ ਉਹ ਸਾਰੇ ਬਰਬਾਦ ਹੋ ਗਏ ਆ, ਢੋਲ ਫਟ ਗਏ ਆ ਤੇ ਪਸ਼ੂ ਰੁੜ ਕੇ ਇਹਨਾਂ ਦੇ ਇੱਥੋਂ ਚਲੇ ਗਏ ਆ। ਔਰ ਜ਼ਮੀਨਾਂ ਦੇ ਉੱਤੇ ਵੀ ਮੈਂ ਸਮਝਦਾ ਵੀ ਪਣਾ ਪੈ ਗਿਆ, ਰੇਤਾ ਪੈ ਗਿਆ। ਸੋ ਹਾਲਾਤ ਜਿਹੜੇ ਆ ਉਹ ਮੈਂ ਕਹਿ ਸਕਦਾ ਵੀ ਇੱਕ ਮੁਸੀਬਤ ਭਰੇ ਆ। ਸੋ ਮੈਂ ਇੱਕ ਤਾਂ ਇਹਨਾਂ ਨੂੰ ਇਹ ਗੱਲ ਕਿਹਾ, ਇਹਨਾਂ ਦਾ ਥੋੜ੍ਹਾ ਥੋੜ੍ਹਾ ਕਰਜ਼ਾ ਜਿਹੜਾ ਇਹਨਾਂ ਨੇ ਬੈਂਕ ਚੋਂ ਲਿਆ, ਤੇ ਮੈਂ ਅੱਜ ਮੀਡੀਆ ਦੇ ਸਾਹਮਣੇ ਵੀ ਕਹਿ ਰਿਹਾ ਵੀ ਇਹਨਾਂ ਪਰਿਵਾਰਾਂ ਦਾ ਉਹ ਕਰਜ਼ਾ ਜਿਹੜਾ ਉਹ ਮੈਂ ਆਪਣੇ ਜ਼ਿੰਮੇ ਲਿਆ, ਅਸੀਂ ਉਹ ਪੇ ਕਰਾਂਗੇ। ਇਹਨਾਂ ਕੋਲ ਇੱਕ ਵੀ ਪੈਸਾ ਅਸੀਂ ਨਹੀਂ ਇਹਨਾਂ ਨੂੰ ਦੇਣ ਦੇਣਾ। ਬਹੁਤ ਸਾਰੇ ਦੋਸਤ ਮਿੱਤਰ ਜਿਹੜੇ ਆ ਉਹ ਸੁਣ ਰਹੇ ਹੋਣਗੇ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਇਸ ਵੇਲੇ ਪੰਜਾਬ ਦੇ ਲੋਕਾਂ ਦੀ ਮਦਦ ਕਰੋ ਜਿਹੜੇ ਸੰਪੰਨ ਲੋਕ ਨੇ। ਔਰ ਮੇਰਾ ਇਹਨਾਂ ਨਾਲ ਵਾਅਦਾ ਵੀ ਅਸੀਂ ਇਹਨਾਂ ਦਾ ਉਹ ਕਰਜ਼ਾ ਵੀ ਅਸੀਂ ਮੋੜਾਂਗੇ। ਤੇ ਨਾਲ ਦੀ ਨਾਲ ਇੱਕ ਬਿਜਲੀ ਦਾ ਵੀ ਇੱਥੇ ਅੱਜ ਨਹੀਂ ਸੀਗਾ, ਤੇ ਮੈਂ ਹੁਣੇ ਐਕਸੀਅਨ ਨੂੰ ਕਿਹਾ, ਬੰਦੇ ਆ ਰਹੇ ਆ ਕਿਉਂਕਿ ਲਾਸਟ ਪਿੰਡ ਆ, ਤੇ ਇਹਨਾਂ ਨੇ ਉਹ ਬਿਜਲੀ ਦਾ ਵੀ ਅੱਜ ਸੁਚਾਰੂ ਢੰਗ ਨਾਲ ਕਰਾਉਂਦੇ ਆ ਇਹਨਾਂ ਦਾ। ਔਰ ਤੀਜਾ ਜਿਹੜਾ ਇਹਨਾਂ ਦੇ ਗਾਂਹ ਨੁਕਸਾਨ ਹੈ, ਜਿਹੜਾ ਫਸਲ ਦਾ ਜਿਹੜਾ ਮਤਲਬ ਲਵੇਰਿਆਂ ਦਾ ਹੋਇਆ, ਉਹਦੇ ਲਈ ਜਿਹੜੀਆਂ ਮਾਨ ਸਾਹਿਬ ਨੇ ਕਿਹਾ ਕਿ ਸਪੈਸ਼ਲ ਗਰਦੌਰੀਆਂ, ਉਹ ਮੈਂ ਡਿਪਟੀ ਕਮਿਸ਼ਨਰ ਨੂੰ ਹੁਣੇ ਕਹਿਣਾ ਕਿ ਤੁਸੀਂ ਇਹਨਾਂ ਦੀਆਂ ਗਰਦੌਰੀਆਂ ਸ਼ੁਰੂ ਹੀ ਇੱਥੇ ਕਰੋ ਇਹਨਾਂ ਪਰਿਵਾਰਾਂ ਤੋਂ। ਔਰ ਜੋ ਵੀ ਸੰਭਵ ਸਹਾਇਤਾ ਹੋਈ, ਸਾਡੀਆਂ ਟੀਮਾਂ ਨੇ ਇੱਥੇ ਜਿਹੜਾ ਉਹ ਚੋਕਰ ਵੀ ਭੇਜੀ ਆ, ਤੂੜੀ ਵੀ ਆਈ ਆ, ਔਰ ਕਿਸੇ ਵੀ ਤਰ੍ਹਾਂ ਦਾ ਰਾਸ਼ਨ ਆ, ਕੋਈ ਵੀ ਆ, ਆਪਣੇ ਪਰਿਵਾਰ ਨੇ, ਆਪਣੇ ਪੰਜਾਬੀ ਨੇ। ਔਰ ਪੰਜਾਬ ਦੇ ਲੋਕ ਜਿਵੇਂ ਮੈਂ ਕਹਿ ਸਕਦਾ ਕਿ ਸੰਕਟਾਂ ਨਾਲ ਜੂਝਣਾ ਜਾਣਦੇ ਆ। ਗੁਰੂ ਸਾਹਿਬ ਦੀ ਬਾਣੀ ਦਾ ਜਿੱਥੇ 24 ਘੰਟੇ ਨਿਤਨੇਮ ਹੁੰਦਾ ਹੋਵੇ, ਉੱਥੇ ਕਿਸੇ ਵੀ ਤਰ੍ਹਾਂ ਦੀਆਂ ਮੁਸੀਬਤਾਂ ਜਿਹੜੀਆਂ ਮਨੁੱਖ ਡਰਦਾ ਨਹੀਂ। ਸੋ ਪੰਜਾਬੀ ਆ, ਇਹਦਾ ਵੀ ਮੁਕਾਬਲਾ ਕਰਨਗੇ। ਸੋ ਮੇਰੀ ਇਹਨਾਂ ਸਾਰੇ ਪਰਿਵਾਰਾਂ ਨੂੰ ਇਹ ਅਪੀਲ ਆ ਕਿ ਅਸੀਂ ਤੁਹਾਡੇ ਬੱਚਿਆਂ ਵਰਗੇ ਆ, ਤੁਹਾਡੇ ਵਿੱਚੋਂ ਆ, ਔਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦੇ ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਆ, ਔਰ ਜਲਦੀ ਇਹ ਜ਼ਿੰਦਗੀ ਤੋਂ ਉੱਭਰਨ, ਇਹ ਸਾਡੀਆਂ ਦੁਆਵਾਂ ਨੇ।